ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰ ਪਿਤ ਪੂਰਬ ਕੀਓ ਸੁਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਤਹੀ ਪ੍ਰਕਾਸ ਹਮਾਰਾ ਭਇਓ, ਤਹੀ ਪ੍ਰਕਾਸ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦੀਅਨ ਦੁਲਾਰੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਕੁਝ ਸੰਗਤਾਂ ਨੇ ਸਤਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਮਨਾਇਆ ਤੇ ਕੁਝ ਜਿਹੜੀਆਂ ਸੰਗਤਾਂ ਨੇ ਉਹ ਪੰਜ ਜਨਵਰੀ ਦੋ ਹਜ਼ਾਰ ਛੱਬੀ ਨੂੰ ਮਨਾ ਰਹੀਆਂ ਨੇ। ਚਲੋ ਕੋਈ ਗੱਲ ਨਹੀਂ, ਜਿਹਨੂੰ ਜਿਸ ਤਰ੍ਹਾਂ ਚੰਗਾ ਲੱਗਦਾ ਉਹ ਆਪਣਾ ਕਰੇ। ਅਸਲ ਦੇ ਵਿੱਚ ਗੁਰਪੁਰਬ ਤਾਂ ਤੁਸੀਂ ਜਦੋਂ ਮਰਜ਼ੀ ਮਨਾ ਲਓ, ਚਾਹੇ ਸਤਾਈ ਵਾਲਾ ਮਨਾ ਲਿਆ, ਚਾਹੇ ਪੰਜ ਨੂੰ ਮਨਾਉਣਾ, ਪਰ ਜਿੰਨੀ ਦੇਰ ਤੱਕ ਅਸੀਂ ਗੁਰੂ ਪਾਤਸ਼ਾਹ ਜੀ ਦਾ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਹੋਇਆ ਏ, ਜੋ ਉਹਨਾਂ ਨੇ ਸਾਨੂੰ ਸਿਖਾਇਆ, ਜੇਕਰ ਉਹਦੀ ਅਸੀਂ ਸਿੱਖਿਆ ਨਹੀਂ ਲੈਂਦੇ ਤਾਂ ਫਿਰ ਇਹ ਸਾਰਾ ਜਿਹੜਾ ਜੋ ਕੀਤਾ ਕਰਾਇਆ ਸਾਡਾ ਕੰਮ ਹੈ ਨਾ, ਇਹ ਸਾਰਾ ਬੇਕਾਰ ਹੋ ਕੇ ਰਹਿ ਜਾਂਦਾ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਾ ਜਿਹੜਾ ਪ੍ਰਕਾਸ਼ ਹੈ, ਜਿਹੜਾ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਇਹ ਸੋਲਾਂ ਸੌ ਛਿਆਹਠ ਈਸਵੀ ਨੂੰ ਉਹਨਾਂ ਦਾ ਪਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਧਾਰਨ ਕੀਤਾ ਤੇ ਸਤਾਰਾਂ ਸੌ ਅੱਠ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ।
ਜਦ ਮੈਂ ਉਹਨਾਂ ਨੂੰ ਦੇਖਦਾ ਤਾਂ ਨਾ, ਜਿਵੇਂ ਆਪਣੇ ਚਾਰ ਦਿਸ਼ਾਵਾਂ ਨੇ ਨਾ, ਉੱਤਰ, ਦੱਖਣ, ਪੂਰਬ, ਪੱਛਮ। ਪੂਰਬ ਦੇ ਵਿੱਚ ਤਾਂ ਉਹਨਾਂ ਦਾ ਜਨਮ ਹੋਇਆ, ਪੂਰਬ ਦੇ ਵਿੱਚ ਜਨਮ ਹੋਇਆ ਪਟਨਾ ਸਾਹਿਬ ਬਿਹਾਰ ਦੇ ਸਟੇਟ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਵੱਲੋਂ ਵਸਾਏ ਜੋ ਸ਼ਹਿਰ ਹੈ, ਜੋ ਪਿੰਡ ਹੈ ਅਨੰਦਪੁਰ ਸਾਹਿਬ, ਉਹ ਉੱਤਰ ਦੇ ਵਿੱਚ ਹੈ। ਤੇ ਉੱਥੇ ਉਹਨਾਂ ਦਾ ਪਾਲਣ ਪੋਸ਼ਣ ਵੀ ਹੋਇਆ ਤੇ ਉਹਨਾਂ ਨੇ ਸਾਰਾ ਆਪਣਾ ਪਰਿਵਾਰ ਵੀ ਉੱਥੋਂ ਹੀ ਸਾਰਾ ਹੋਇਆ। ਉਸ ਤੋਂ ਬਾਅਦ ਕੁਝ ਸਮਾਂ ਆਪਣੇ ਉਹ ਪਾਉਂਟਾ ਸਾਹਿਬ ਵੀ ਰਹੇ ਨੇ ਤੇ ਉੱਥੋਂ ਵੀ ਬਹੁਤ ਸਾਰਾ ਉਹਨਾਂ ਨੇ ਮਤਲਬ ਕਿ ਆਪਣੇ ਜਿਹੜੇ ਗ੍ਰੰਥ ਲਿਖੇ ਨੇ। ਤੇ ਉਸ ਤੋਂ ਬਾਅਦ ਉਹ ਗਏ ਦੱਖਣ ਵਾਲੀ ਸਾਈਡ। ਦੱਖਣ ਵਾਲੀ ਸਾਈਡ ਜਾ ਕੇ ਉਹਨਾਂ ਨੇ ਸਾਰਾ, ਜਿਹਦੇ ਕਹਿ ਲਈਏ ਆਪਾਂ ਮੁਕਤਸਰ ਦੀ ਜੰਗ, ਦਮਦਮਾ ਸਾਹਿਬ ਤੋਂ ਹੁੰਦੇ ਹੋਏ ਦੱਖਣ ਦੇ ਵਿੱਚ ਜਾ ਕੇ ਨੰਦੇੜ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਆਪਣਾ ਅੰਤਮ ਸਮਾਂ ਜਿਹੜਾ ਉੱਥੇ ਬਤੀਤ ਕੀਤਾ। ਤੇ ਇੱਕ ਦਿਸ਼ਾ ਇਹਦੇ ਵਿੱਚ ਜਿਹੜੀ ਪੱਛਮ ਵਾਲੀ ਹੈ ਨਾ, ਉਹ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਰੜਕਦੀ ਹੈ ਵੀ ਪੱਛਮ ਦੇ ਵਾਲੇ ਪਾਸੇ ਗੁਰੂ ਸਾਹਿਬ ਕਿਉਂ ਨਹੀਂ ਗਏ। ਉਹਦੀ ਗੱਲ ਸਿਰਫ ਮੈਂ ਟੂਕ ਮਾਤਰ ਤੁਹਾਡੇ ਮੂਹਰੇ ਇੱਕ ਸਵਾਲ ਛੱਡ ਦਿੱਤਾ ਇਹ ਕਿ ਪੱਛਮ ਵਿੱਚ ਕਿਉਂ ਨਹੀਂ ਗਏ, ਇਹਦੇ ਬਾਰੇ ਫੇਰ ਕਿਤੇ ਗੱਲ ਆਪਾਂ ਕਰਾਂਗੇ। ਤੇ ਆਪਾਂ ਹੁਣ ਸਿਰਫ ਉਹਨਾਂ ਦੀ ਥੋੜ੍ਹੀ ਜਿਹੀ ਜਿਹੜੀ ਗੱਲ ਹੈ, ਉਹਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ ਹਾਂ ਨਾ, ਸਿਰਫ ਇਹਦੇ ਵਾਸਤੇ ਹੀ ਆਪਾਂ ਨੇ ਜਿਹੜੀ ਹੈ ਉਹ ਗੱਲ ਕਰਨੀ ਹੈ। ਕੋਊ ਭਇਓ ਮੁੰਡੀਆ ਸੰਨਿਆਸੀ, ਕੋਊ ਜੋਗੀ ਭਇਓ, ਕੋਊ ਬ੍ਰਹਮਚਾਰੀ, ਕੋਊ ਜਤੀ ਅਨੁਮਾਨਵੋ। ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਰਤਾ ਕਰੀਮ ਸੋਈ ਰਹੀਮ ਓਈ, ਦੂਸਰੋ ਨਾ ਭੇਦ ਕੋਈ ਭੂਲ ਭਰਮ ਮਾਨਬੋ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਏਕ ਹੀ ਸਰੂਪ ਸਭੈ ਏਕੈ ਜੋਤ ਜਾਣਬੋ। ਏਕ ਹੀ ਸਰੂਪ ਸਭੈ ਏਕੈ ਜੋਤ ਜਾਣਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਸਵਾਲ ਸਾਡੇ ਸਾਹਮਣੇ ਖੜਾ ਹੈ।
ਗੁਰੂ ਸਾਹਿਬ ਨੇ ਇਸ ਸਵਈਏ ਦੇ ਵਿੱਚ ਸਾਰੀ ਗੱਲ ਦੱਸਤੀ ਆ, ਸਾਰੀਆਂ ਵੱਟਾਂ ਢਾਹ ਦਿੱਤੀਆਂ ਨੇ ਬਈ ਤੁਸੀਂ ਕਿਹੋ ਜਿਹੇ ਵੀ ਹੈ, ਕੋਈ ਜੋਗੀ ਹੈ, ਕੋਈ ਸੰਨਿਆਸੀ ਹੈ, ਕੋਈ ਬ੍ਰਹਮਚਾਰੀ ਹੈ, ਕੋਈ ਜਤੀ ਹੈ, ਕੋਈ ਹਿੰਦੂ ਹੈ, ਕੋਈ ਰਫੂਜੀ ਹੈ, ਕੋਈ ਤਰਕ, ਜਿਹੜਾ ਵੀ ਹੈ, ਇਹ ਸਾਰੇ ਜਿਹੜੇ ਨੇ ਉਹ ਇੱਕ ਗੁਰਦੇਵ ਦੇ ਹੀ ਪੈਦਾ ਕੀਤੇ ਹੋਏ ਨੇ ਤੇ ਇੱਕੋ ਹੀ ਸਾਰਿਆਂ ਦਾ ਸਰੂਪ ਹੈ, ਇੱਕੋ ਹੀ ਸਾਰਿਆਂ ਦੇ ਵਿੱਚ ਜੋਤ ਹੈ। ਅੱਜ ਜਦੋਂ ਅਸੀਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਹ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਕੀ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਇਹ ਜਿਹੜਾ ਉਹਨਾਂ ਨੇ ਇਹ ਸਾਨੂੰ ਸਮਝਾਈ ਹੈ, ਜੋ ਉਹਨਾਂ ਦਾ ਉਪਦੇਸ਼ ਹੈ, ਕੀ ਅਸੀਂ ਸਾਰੇ ਇਹਨੂੰ ਮੰਨਦੇ ਹਾਂ? ਅਸੀਂ ਤਾਂ ਅੱਜ ਵੀ ਨੰਬਰ ਇੱਕ ਤਾਂ ਪਹਿਲਾਂ ਅਸੀਂ ਧਰਮਾਂ ਦਾ ਵਖਰੇਵਾਂ ਪਾ ਕੇ ਖੜ੍ਹੇ ਹੋਏ ਹਾਂ। ਮੈਂ ਜੀ ਹਿੰਦੂ ਹਾਂ, ਮੈਂ ਜੀ ਸਿੱਖ ਹਾਂ ਜੀ, ਮੈਂ ਈਸਾਈ ਹਾਂ ਜੀ, ਮੈਂ ਹੋਰ ਬੋਧੀ ਜੈਨੀ ਜੋ ਵੀ ਹੈ। ਉਸ ਤੋਂ ਥੱਲੇ ਆ ਜਾਓ, ਫਿਰ ਅਸੀਂ ਹੈਗੇ ਹਾਂ ਜੀ, ਅਸੀਂ ਬ੍ਰਾਹਮਣ ਹਾਂ ਜੀ, ਅਸੀਂ ਖੱਤਰੀ ਹਾਂ ਜੀ, ਅਸੀਂ ਸ਼ੂਦਰ ਹਾਂ ਜੀ। ਉਹਨਾਂ ਦੇ ਵਿੱਚ ਫਿਰ ਹੋਰ ਗਾਹਾਂ ਬਹੁਤ ਸਾਰੀਆਂ ਪ੍ਰੋਬਲਮ ਸਾਡੇ ਸਾਹਮਣੇ ਖੜ੍ਹੀਆਂ ਨੇ, ਉਹਨਾਂ ਨੂੰ ਅਸੀਂ ਮੰਨ ਕੇ ਬੈਠੇ ਹਾਂ। ਸਾਧ ਸੰਗਤ ਜੀ, ਜੇਕਰ ਗੁਰੂ ਪਾਤਸ਼ਾਹ ਦਾ ਜੋ ਉਪਦੇਸ਼ ਹੈ, ਜੋ ਉਹਨਾਂ ਨੇ ਸਾਨੂੰ ਸਰਬ ਸਾਂਝਾ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜੇ ਤੁਸੀਂ ਇਸ ਗੱਲ ਨੂੰ ਨਹੀਂ ਮੰਨਣਾ ਤਾਂ ਮੈਂ ਸਮਝਦਾ ਵੀ ਸਾਨੂੰ ਉਹਨਾਂ ਦੇ ਇਹ ਗੁਰਪੁਰਬਾਂ ਦੇ ਨਾਂ ਦੇ ਉੱਤੇ ਕੀਤੇ ਹੋਏ ਅਡੰਬਰ ਵੀ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ। ਅਸੀਂ ਜਿਹੜਾ ਉਹਨਾਂ ਦਾ ਉਪਦੇਸ਼ ਸੀ ਉਹਨੂੰ ਨਾ ਮੰਨਦੇ ਹੋਏ ਹੋਰ ਤਾਂ ਅਸੀਂ ਬਹੁਤ ਕੁਝ ਕਰਨ ਲੱਗੇ ਹਾਂ। ਕਿਸੇ ਨੇ ਨਗਰ ਕੀਰਤਨ ਕੱਢ ਲਿਆ, ਕਿਸੇ ਨੇ ਪ੍ਰਭਾਤ ਫੇਰੀ ਕੱਢ ਲਈ, ਕਿਸੇ ਨੇ ਅਖੰਡ ਪਾਠ ਕਰਾ ਲਿਆ, ਕਿਸੇ ਨੇ ਕੋਈ ਰੋਟੀਆਂ ਦੇ ਨਾਂ ਤੇ ਲੰਗਰ ਚਲਾ ਲਿਆ। ਇਹੋ ਜਿਹਾ ਕੁਛ ਤਾਂ ਅਸੀਂ ਬੜਾ ਕਰ ਰਹੇ ਹਾਂ, ਪਰ ਉਪਦੇਸ਼ ਮੰਨਣ ਤੋਂ ਅਸੀਂ ਇਨਕਾਰੀ ਹਾਂ। ਅਸੀਂ ਉਹਨਾਂ ਦਾ ਜਿਹੜਾ ਉਪਦੇਸ਼ ਹੈ ਉਹ ਨਹੀਂ ਮੰਨ ਰਹੇ। ਜੇਕਰ ਉਹਨਾਂ ਦਾ ਇਹ ਸਵਈਆ ਅਸੀਂ ਮੰਨ ਲਈਏ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤਾਂ ਫਿਰ ਸਾਡੀਆਂ ਸਮਾਜ ਦੇ ਵਿੱਚ ਜਾਂ ਇਹ ਦੇਸ਼ਾਂ ਦੇ ਵਿੱਚ ਜਿਹੜੀਆਂ ਲਕੀਰਾਂ ਅਸੀਂ ਕੱਢੀ ਬੈਠੇ ਹਾਂ ਤਾਂ ਸਾਰੀਆਂ ਖਤਮ ਨਹੀਂ ਹੋ ਜਾਂਦੀਆਂ।
ਜੇਕਰ ਉਹਨਾਂ ਦਾ ਇਹ ਉਪਦੇਸ਼ ਅਸੀਂ ਮੰਨ ਲਈਏ, ਨੰਬਰ ਇੱਕ ਤਾਂ ਸਾਡੇ ਜਿਹੜੀਆਂ ਪਰਿਵਾਰਾਂ 'ਚ, ਜਿਹੜੀਆਂ ਸਾਡੇ ਸੰਸਾਰ ਦੇ ਵਿੱਚ, ਜਿਹੜੀਆਂ ਸਾਡੇ ਸਮਾਜ ਦੇ ਵਿੱਚ ਇਹ ਲਕੀਰਾਂ ਪਈਆਂ ਹੋਈਆਂ ਨੇ, ਜਿਹੜੀਆਂ ਵੱਟਾਂ ਪਈਆਂ ਹੋਈਆਂ ਨੇ, ਇਹ ਸਾਰੀਆਂ ਢਹਿ ਜਾਣਗੀਆਂ। ਤੇ ਜੇਕਰ ਅਸੀਂ ਇਸ ਗੱਲ ਨੂੰ, ਉਹਨਾਂ ਦੇ ਇਸ ਉਪਦੇਸ਼ ਨੂੰ ਮੰਨ ਲਈਏ, ਤੇ ਇਸ ਨੂੰ ਨਾ ਮੰਨਣ ਕਰਕੇ ਸਾਡੇ ਅੱਜ ਪ੍ਰੋਬਲਮਸ ਖੜੀਆਂ ਨੇ, ਸਾਡੀਆਂ ਸਮੱਸਿਆਵਾਂ ਖੜੀਆਂ ਨੇ, ਤੇ ਉਹਦੇ ਕਰਕੇ ਸਾਡੇ ਪਰਿਵਾਰਾਂ ਦੇ ਵਿੱਚ ਵੀ ਪ੍ਰੋਬਲਮ ਹੈ, ਸਾਡੇ ਸਮਾਜ ਦੇ ਵਿੱਚ ਵੀ ਪ੍ਰੋਬਲਮ ਹੈ, ਦੇਸ਼ਾਂ ਦੇ ਵਿੱਚ ਵੀ ਪ੍ਰੋਬਲਮ ਹੈ। ਸਾਰੇ ਜਿੱਧਰ ਦੇਖੋ ਉੱਧਰ ਹੀ ਸਾਰਾ ਕੁਝ, ਕੋਈ ਪਰਮਾਣੂ ਬੰਬ ਬਣਾ ਰਿਹਾ, ਕੋਈ ਐਟਮ ਬੰਬ ਬਣਾ ਰਿਹਾ, ਕੋਈ ਹੋਰ ਤੋਪਾਂ, ਵਧੀਆ ਤੋਂ ਵਧੀਆ ਹਥਿਆਰ ਖਰੀਦ ਰਹੇ। ਇਹਨਾਂ ਦੀ ਗੱਲ ਦੀ ਕੋਈ ਵੀ ਲੋੜ ਨਹੀਂ ਸੀ ਰਹਿਣੀ। ਜਦ ਏਕ ਪਿਤਾ ਏਕਸ ਕੇ ਹਮ ਬਾਰਕ, ਇਹ ਸਾਨੂੰ ਸਮਝਾਈ ਸੀ ਗੱਲ ਆਦਿ ਦੇ ਵਿੱਚ, ਤਾਂ ਫਿਰ ਅਜੇ ਵੀ ਅਸੀਂ ਉੱਥੇ ਹੀ ਜਿਹੜੀ ਗੱਲ ਨੂੰ ਲੈ ਕੇ ਅਸੀਂ ਖੜੇ ਹੋਏ ਹਾਂ। ਤੇ ਮੈਂ ਸਮਝਦਾ ਕਿ ਜੇਕਰ ਇਹਨਾਂ ਗੱਲਾਂ ਨੂੰ ਅਸੀਂ, ਇਹਨਾਂ ਵੱਟਾਂ ਨੂੰ ਅਸੀਂ ਨਾ ਢਾਇਆ, ਤਾਂ ਇਹ ਸਾਡੇ ਜਿਹੜੇ ਗੁਰਪੁਰਬ ਮਨਾਏ ਬਹੁਤੇ ਸਾਰਥਿਕ ਨਹੀਂ ਹਨ। ਅੱਗੇ ਆਪਾਂ ਇੱਕ ਹੋਰ ਸਵਈਆ ਪੜ੍ਹਦੇ ਹਾਂ। ਰੋਜ਼ ਹੀ ਜਿਹੜਾ ਨਿਤਨੇਮ ਦੇ ਵਿੱਚ ਇਹ ਸਵਈਆ ਆਪਾਂ ਪੜ੍ਹਿਆ ਜਾਂਦਾ ਹੈ। ਕਹਾਂ ਭਇਓ ਦੋ ਲੋਚਨ ਮੂੰਦ ਕੇ, ਬੈਠ ਰਹੋ ਬਕ ਧਿਆਨ ਲਗਾਇਓ। ਨਾਤ ਫਿਰੇ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੁਬੈਸ ਬਤਾਇਓ। ਸਾਚ ਕਹੋ ਸੁਨ ਲੇਹੋ ਸਭੈ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਲਓ ਜੀ, ਉਹਨਾਂ ਦਾ ਉਪਦੇਸ਼ ਤਾਂ ਸਾਨੂੰ ਇਹ ਸੀਗਾ ਵੀ ਜੇ ਤੁਸੀਂ ਪ੍ਰਭ ਦੀ ਪ੍ਰਾਪਤੀ ਕਰਨੀ ਆ ਤਾਂ ਤੁਹਾਨੂੰ ਹੋਰ ਕਿਸੇ ਵੀ ਕਿਸਮ ਦੇ ਅਡੰਬਰ ਕਰਨ ਦੀ ਕੋਈ ਲੋੜ ਨਹੀਂ ਹੈ, ਕੋਈ ਅੱਖਾਂ ਮੀਚ ਕੇ ਬੈਠਣ ਦੀ ਲੋੜ ਨਹੀਂ ਹੈਗੀ, ਕਿਤੇ ਥਾਂ ਥਾਂ ਤੇ ਤੀਰਥ ਇਸ਼ਨਾਨਾਂ ਦੇ ਉੱਤੇ, ਤੀਰਥ ਥਾਵਾਂ ਦੇ ਉੱਤੇ ਜਾ ਕੇ ਕੋਈ ਇਸ਼ਨਾਨ ਕਰਨ ਦੀ ਲੋੜ ਨਹੀਂ ਹੈਗੀ, ਕਿਤੇ ਤੁਹਾਨੂੰ ਬਾਹਰ ਜੰਗਲਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਗੱਲ ਤਾਂ ਇਹ ਹੈ, ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚੀ ਗੱਲ ਤਾਂ ਇਹ ਹੈ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਜ ਪ੍ਰਭ ਪਾਉਣ ਵਾਸਤੇ ਤਾਂ ਦੁਨੀਆ ਬੜੀ ਭੱਜੀ ਨੱਠੀ ਫਿਰਦੀ ਹੈ।
ਪਰ ਜਿਹੜੀ ਕੰਡੀਸ਼ਨ ਹੈ ਉਹ ਕੋਈ ਪੂਰੀ ਨਹੀਂ ਕਰ ਰਿਹਾ। ਜਿਨ ਪ੍ਰੇਮ ਕੀਓ, ਪ੍ਰੇਮ ਸਾਡਾ ਕਿੱਥੇ ਹੈ? ਪ੍ਰੇਮ ਤਾਂ ਸਾਡਾ ਜਿਹੜਾ ਹੈ ਸੀ, ਸਾਨੂੰ ਮਿਲਣਾ ਸੀਗਾ ਉਹ ਗੁਰੂ ਘਰਾਂ ਦੇ ਵਿੱਚੋਂ। ਅੱਜ ਗੁਰੂ ਘਰਾਂ ਦੇ ਵਿੱਚ ਹੀ ਨਫ਼ਰਤ ਪੈਦਾ ਹੋਈ ਪਈ ਹੈ। ਗੁਰੂ ਘਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਚੌਧਰਾਂ ਬਣੀਆਂ ਪਈਆਂ ਨੇ, ਮੈਂ ਪ੍ਰਧਾਨ ਹਾਂ, ਮੈਂ ਸੈਕਟਰੀ ਹਾਂ, ਮੈਂ ਫਲਾਣਾ, ਮੈਂ ਢਿਮਕਾ, ਤੇ ਕਿਸੇ ਨੇ ਉਹ ਕਰਤਾ, ਕਿਸੇ ਨੇ ਆਹ ਕਰਤਾ, ਚੌਧਰਾਂ ਦੇ ਪਿੱਛੇ ਭੱਜੇ ਫਿਰਦੇ ਲੋਕ ਨੇ। ਤੇ ਕਈ ਵਾਰੀ ਅਸੀਂ ਦੇਖਦੇ ਹਾਂ ਨਾ, ਗੁਰਪੁਰਬ ਹੁੰਦਾ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ, ਤੇ ਗੁਰਦੁਆਰੇ ਦੇ ਉੱਤੇ ਲਾਈਟਾਂ ਲਾਈਆਂ ਹੁੰਦੀਆਂ ਨੇ ਬਹੁਤ ਜ਼ਿਆਦੇ। ਉਹ ਕਹਿੰਦੇ, ਇੱਕ ਪ੍ਰਧਾਨ ਜੀ ਨੂੰ ਪੁੱਛੋ ਤਾਂ ਉਹ ਕਹਿੰਦੇ ਜੀ ਵੀ ਨਹੀਂ, ਪਹਿਲਿਆਂ ਨੇ ਕਦੇ ਇਹ ਇੱਦਾਂ ਲਾਈਟਾਂ ਲਾਈਆਂ ਨੇ, ਐਤਕੀ ਅਸੀਂ ਲਾਈਆਂ ਨੇ। ਉਹ ਭਲੇ ਮਾਣਸੋ, ਤੁਹਾਨੂੰ ਇਸੇ ਗੱਲ ਦਾ ਨਹੀਂ ਪਤਾ ਵੀ ਤੁਸੀਂ ਪੁਰਬ ਕਿਹੜਾ ਮਨਾ ਰਹੇ ਹੋ ਤੇ ਉਹਦੇ ਵਾਸਤੇ ਤੁਸੀਂ ਡੈਕੋਰੇਸ਼ਨਾਂ ਕਿਹੜੀਆਂ ਕਰ ਰਹੇ ਹੋ। ਤੇ ਇਸ ਕਰਕੇ ਜਿਹੜੀਆਂ ਹੈਗੀਆਂ ਗੱਲਾਂ ਸੀਗੀਆਂ, ਇਹ ਗੁਰੂ ਪਾਤਸ਼ਾਹ ਨੇ, ਗੁਰੂ ਦਸਮ ਪਾਤਸ਼ਾਹ ਜੀ ਦਾ ਜਦ ਪੁਰਬ ਤੁਸੀਂ ਮਨਾ ਰਹੇ ਹੋ ਤਾਂ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਸਿੱਖ ਕੇ ਚੱਲਣਾ ਸੀਗਾ। ਜਿਹੜਾ ਤੁਸੀਂ ਦਿੱਤਾ ਛੱਡ, ਜੇਕਰ ਤੁਸੀਂ ਇਹ ਉਹਨਾਂ ਦਾ ਉਪਦੇਸ਼ ਨਹੀਂ ਫੜ ਕੇ ਚੱਲਣਾ ਹੈਗਾ ਤਾਂ ਫਿਰ ਤੁਹਾਡੀ ਜਿਹੜੀ ਗਾਹਾਂ ਗੱਲ ਵੀ ਨਹੀਂ ਬਣਨੀ ਹੈ ਭਾਈ। ਗੁਰੂ ਪਾਤਸ਼ਾਹ ਨੇ ਸਾਨੂੰ ਤਿਆਗ ਦੇ ਜਿਹੜਾ ਭਾਵਨਾ ਸੀਗੀ ਉਹ ਪੈਦਾ ਕਰਨ ਵਾਸਤੇ ਸਾਨੂੰ ਸਿਖਾਈ ਹੈ। ਵੈਸੇ ਤਾਂ ਗੁਰੂ ਸਾਹਿਬ ਜੀ ਤੋਂ ਪਹਿਲਾਂ ਵੀ ਜੇ ਭਗਤਾਂ ਦੀ ਬਾਣੀ ਦੇ ਉੱਤੇ ਨਜ਼ਰ ਮਾਰੀਏ ਜਾਂ ਦੂਸਰੇ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਨੂੰ ਥੋੜ੍ਹਾ ਜਿਹਾ ਦੇਖੀਏ, ਉੱਥੋਂ ਸਾਨੂੰ ਗੱਲ ਸਪਸ਼ਟ ਹੁੰਦੀ ਹੈ ਕਿ ਸਾਡੇ ਅੰਦਰ ਇਹ ਜਿਹੜੀ ਤਿਆਗ ਦੀ ਭਾਵਨਾ ਨਾ, ਜੇਕਰ ਇਹ ਪੈਦਾ ਨਹੀਂ ਹੋ ਰਹੀ ਤਾਂ ਸਾਡੀ ਮੰਜ਼ਿਲ ਵੀ ਜਿਹੜੀ ਹੈ ਉਹ ਸਰ ਨਹੀਂ ਹੋਏਗੀ। ਨੰਬਰ ਇੱਕ, ਪਹਿਲਾਂ ਹੁਣ ਆਪਾਂ ਗੱਲ ਕਰਕੇ ਹਟੇ ਹਾਂ ਨਾ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਜੇ ਪ੍ਰੇਮ ਪੈਦਾ ਨਹੀਂ ਹੋਇਆ ਤਾਂ ਪ੍ਰਭ ਵੀ ਪੈਦਾ ਪ੍ਰਾਪਤ ਨਹੀਂ ਹੋਣਾ ਹੈਗਾ। ਇਹ ਕੋਈ ਭੁਲੇਖੇ 'ਚ ਨਾ ਗੱਲ ਰਵੇ ਵੀ ਮੈਂ ਐਂ ਕਰਕੇ, ਮੈਂ ਇਸ ਤਰੀਕੇ ਨਾਲ ਮੈਂ ਮਤਲਬ ਪ੍ਰਭ ਨੂੰ ਪਾ ਲੂੰਗਾ। ਪ੍ਰਭ ਤੁਹਾਡਾ ਕੋਲ ਆ ਤੁਹਾਡੇ, ਠੀਕ ਹੈ, ਸਿਰਫ ਉਹਨੂੰ ਜਾਣਨਾ ਹੀ ਹੈ। ਅਸੀਂ ਪ੍ਰਭ ਬਾਹਰ ਲੱਭਦੇ ਫਿਰਦੇ ਹਾਂ, ਉਹ ਇਸੇ ਕਰਕੇ ਸਾਡਾ ਪ੍ਰਭ ਵੀ ਗੁਆਚਿਆ ਫਿਰਦਾ। ਤੇ ਪ੍ਰਭ ਤੁਹਾਡਾ ਨੇੜੇ ਸੀ, ਤੁਹਾਨੂੰ ਉਹਨੂੰ ਜਿਹੜਾ ਤੁਸੀਂ ਆਪ ਆਪਣੇ ਅੰਦਰੋਂ ਖੋਜਣਾ ਸੀ, ਸਮਝਣਾ ਸੀਗਾ। ਤੇ ਗੱਲ ਆਪਾਂ ਤਿਆਗ ਦੀ ਕਰ ਰਹੇ ਸੀ, ਤਿਆਗ ਸਾਡੇ 'ਚ ਕਿਤੇ ਵੀ ਨਹੀਂ ਹੈ। ਮੈਨੂੰ ਆਹ ਚੌਧਰ ਚਾਹੀਦੀ ਹੈ, ਮੈਨੂੰ ਆਹ ਚੌਧਰ ਚਾਹੀਦੀ ਹੈ, ਤਿਆਗ ਕਿੱਥੇ ਹੈ? ਜਦ ਕਿ ਸਾਨੂੰ ਭਗਤ ਕਬੀਰ ਜੀ ਦਾ ਨੇ ਸਾਨੂੰ ਪਹਿਲਾਂ ਹੀ ਪੜ੍ਹਾਇਆ ਸੀਗਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ।
ਜਦ ਮੇਰਾ ਮੇਰੇ ਮੇਰਾ ਮੁਝ ਮੇ ਕੁਛ ਨਹੀਂ, ਸਭ ਕੁਛ ਹੈ, ਸਭ ਕੁਛ ਹੈ ਸੋ ਤੇਰਾ। ਜੇ ਇਹੀ ਗੱਲ ਦਸਮ ਪਾਤਸ਼ਾਹ ਨੇ ਸਾਨੂੰ ਪ੍ਰਗਟ ਕਰਕੇ ਦਿਖਾਈ ਹੈ। ਉਪਦੇਸ਼ ਭਾਵੇਂ ਕਬੀਰ ਸਾਹਿਬ ਦਾ ਸੀਗਾ, ਜਦੋਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਇਹੀ ਗੱਲ ਉਹਨਾਂ ਨੇ ਦਮਦਮਾ ਸਾਹਿਬ ਵਿੱਚ ਖੜ ਕੇ ਆਖੀ ਸੀ ਨਾ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਜਦੋਂ ਮਾਤਾਵਾਂ ਇੱਥੇ ਆਈਆਂ ਦਮਦਮਾ ਸਾਹਿਬ, ਤਾਂ ਉਹਨਾਂ ਨੇ ਕਿਹਾ ਵੀ ਬੱਚੇ ਨਹੀਂ ਦੀਂਹਦੇ, ਸਾਹਿਬਜ਼ਾਦੇ ਨਹੀਂ ਦੀਂਹਦੇ ਕਿਤੇ। ਤੇ ਇਹ ਗੁਰੂ ਸਾਹਿਬ ਨੇ ਸਾਨੂੰ ਇਹ ਦੱਸਤਾ ਵੀ ਭਾਈ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਕੁਝ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਤਾਂ ਕੁਛ ਹੈ ਹੀ ਨਹੀਂ ਸੀ ਇੱਥੇ, ਜੋ ਮੈਨੂੰ ਪਰਮੇਸ਼ਰ ਨੇ ਮੇਰੀ ਡਿਊਟੀ ਲਾਈ ਸੀਗੀ ਉਹ ਮੈਂ ਆਪਣੀ ਜਿਹੜੀ ਪੂਰੀ ਕਰ ਦਿੱਤੀ ਹੈਗੀ ਆ। ਤੇ ਪਰਿਵਾਰ ਸਾਰਾ ਵਿਛੜ ਗਿਆ ਜਾਂ ਪਰਿਵਾਰ ਦੀਆਂ ਸ਼ਹੀਦੀਆਂ ਹੋ ਗਈਆਂ ਨੇ। ਉਹ ਪਰਮੇਸ਼ਰ ਦੀ ਇੱਕ ਖੇਡ ਸੀਗੀ, ਉਹ ਪਰਮੇਸ਼ਰ ਦੀ ਖੇਡ ਵਰਤ ਗਈ ਤੇ ਵਰਤ ਕੇ ਜਦ ਮੇਰਾ ਕੁਛ ਹੈ ਹੀ ਨਹੀਂ ਸੀਗਾ ਤੇ ਮੈਂ ਆਪਣੀ ਕੋਈ ਮੇਰੀ ਆਪਣੀ ਕੋਈ ਚੀਜ਼ ਮੇਰੀ ਹੈ ਹੀ ਨਹੀਂ ਸੀ, ਪਰਮੇਸ਼ਰ ਨੇ ਦਿੱਤਾ ਸੀ ਜੋ ਕੁਛ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕੀ ਸਾਡੇ ਅੰਦਰ ਅੱਜ ਇਹ ਤਿਆਗ ਦੀ ਭਾਵਨਾ ਕੋਈ ਇਸ ਤਰ੍ਹਾਂ ਦੀ ਹੈ? ਸਾਨੂੰ ਤਾਂ ਥੋੜ੍ਹਾ ਜਿਹਾ ਕੋਈ ਲਾਲਚ ਦੇ ਦੇਵੇ, ਕੁਛ ਵੀ ਦੇ ਦੇਵੇ, ਤਾਂ ਅਸੀਂ ਫਟਾਫਟ ਉਧਰਲੇ ਪਾਸੇ ਨੂੰ ਭੱਜਦੇ ਹਾਂ। ਅਸੀਂ ਉਧਰਲੇ ਪਾਸੇ ਨੂੰ ਭੱਜਦੇ ਹਾਂ ਵੀ ਫਲਾਣੇ ਪਾਸੇ ਅੱਜ ਫਲਾਣਾ ਲੰਗਰ ਲੱਗਿਆ ਹੋਇਆ ਜੀ, ਹਾਂਜੀ, ਬਈ ਉੱਥੇ ਬ੍ਰੈਡਾਂ ਦਾ ਲੰਗਰ ਹੈ ਉੱਥੇ ਚਲੋ, ਫਲਾਣੀ ਜਗ੍ਹਾ ਪੂਰੀਆਂ ਦਾ ਲੰਗਰ ਹੈ ਉੱਥੇ ਚਲੋ। ਹਾਂਜੀ, ਅਸਲ ਦੇ ਵਿੱਚ ਲੰਗਰ ਲਫ਼ਜ਼ ਹੀ ਅਸੀਂ ਇੰਨਾ ਘਟੀਆ ਬਣਾ ਦਿੱਤਾ ਬਈ ਲੋਕ ਮਤਲਬ ਕਿ ਲੰਗਰ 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 ਰਹਿ ਗਿਆ ਬਸ। ਹੋਰ ਜਿਹੜੀ ਗੱਲ ਸੀਗੀ, ਜਿਹੜਾ ਸਿਧਾਂਤ ਸੀਗਾ, ਉਹ ਅਸਲ ਦੇ ਵਿੱਚ ਲੰਗਰ ਵੀ ਨਹੀਂ ਹੈਗਾ ਇਹ ਜਿਹਨੂੰ ਲੰਗਰ ਕਹੀ ਜਾ ਰਹੇ ਹਾਂ ਨਾ ਅਸੀਂ, ਇਹ ਤਾਂ ਤੁਹਾਡੇ ਯਾਰ ਤਨ ਦੀ ਖੁਰਾਕ ਹੈ। ਜਿਹੜੀ ਤਨ ਦੀ ਖੁਰਾਕ ਹੈ ਉਹਦਾ ਨਾਂ ਹੈਗਾ ਰੋਟੀਆਂ। ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੈ ਧਰਤੀ ਨਾਲ। ਇਹ ਜਿਹੜੀ ਤਨ ਦੀ ਖੁਰਾਕ ਹੈ ਇਹ ਹੈਗੀਆਂ ਰੋਟੀਆਂ। ਇਹਨੂੰ ਜਰਾ ਗੱਲੀ ਗੱਲ ਨੂੰ ਆਪਾਂ ਨਾ ਚੰਗੀ ਤਰ੍ਹਾਂ ਸਮਝ ਲਈਏ ਵੀ ਜਿਹੜੀ ਮਨ ਦੀ ਖੁਰਾਕ ਹੈ ਅਸਲ ਦੇ ਵਿੱਚ ਉਹਦਾ ਨਾਂ ਲੰਗਰ ਸੀਗਾ, ਉਹਦਾ ਨਾਂ ਲੰਗਰ ਸੀ ਜਿਹੜੀ ਮਨ ਦੀ ਖੁਰਾਕ ਸੀਗੀ। ਤੇ ਮਨ ਦੀ ਖੁਰਾਕ ਜਿਹੜੀ ਹੈਗੀ ਹੈ ਉਹ ਸਾਡੇ ਪਾਸ ਸਮੁੱਚੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਪਈ ਹੈ ਜਾਂ ਦਸਮ ਗ੍ਰੰਥ ਦੇ ਰੂਪ ਦੇ ਵਿੱਚ ਜਿਹੜੀ ਬਾਣੀ ਸਾਡੇ ਕੋਲ ਪਈ ਹੈ, ਉੱਥੋਂ ਅਸੀਂ ਜੋ ਗਿਆਨ ਪ੍ਰਾਪਤ ਕਰਨਾ ਸੀਗਾ ਉਹਦਾ ਨਾਂ ਲੰਗਰ ਸੀਗਾ। ਉਹ ਲੰਗਰ ਤਾਂ ਅਸੀਂ ਉਹ ਛਕਿਆ ਨਹੀਂ ਹੈਗਾ। ਉਹਨੂੰ ਲੰਗਰ ਨੂੰ ਲੁਕਾਉਣ ਵਾਸਤੇ, ਛੁਪਾਉਣ ਵਾਸਤੇ, ਉਹ ਗਿਆਨ ਦੇ ਲੰਗਰ ਨੂੰ ਲੁਕਾਉਣ ਵਾਸਤੇ ਅਸੀਂ ਰੋਟੀਆਂ ਵਾਲੀਆਂ ਜਿਹੜੀਆਂ ਵਸਤੂਆਂ ਸੀਗੀਆਂ, ਜਿਹੜੀ ਛੱਤੀ ਪ੍ਰਕਾਰ ਦੇ ਭੋਜਨ ਜਿਹੜੇ ਸੀਗੇ, ਜਿਹੜੇ ਤਨ ਦੀ ਖੁਰਾਕ ਜਿਹੜੀ ਸੀਗੀ, ਉਹਨੂੰ ਅਸੀਂ ਲੰਗਰ ਕਹਿਣਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਸਾਡਾ ਜਿਹੜਾ ਸਾਰਾ ਸਿਸਟਮ, ਸਾਡਾ ਤੰਤਰ, ਸਾਰਾ ਕੁਛ ਇਹ ਸਾਡਾ ਇਹ ਵਿਗੜ ਚੁੱਕਿਆ ਹੈ। ਇਸ ਕਰਕੇ ਅੱਜ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਤਾਂ ਇਹ ਗੱਲਾਂ ਸਾਨੂੰ ਸਮਝਣੀਆਂ ਪੈਣਗੀਆਂ ਕਿ ਜਿਹੜੀਆਂ ਗਿਆਨ ਸਾਨੂੰ ਜਿੰਨੀ ਦੇਰ ਤੱਕ ਅਸੀਂ ਪ੍ਰਾਪਤ ਨਹੀਂ ਕਰਦੇ, ਇਹ ਸਾਡੇ ਕੋਲ ਵੱਡੇ ਸਰੋਤ ਪਏ ਨੇ, ਸਾਡੇ ਕੋਲ ਬੜੇ ਸਮੁੰਦਰ ਪਏ ਨੇ। ਇਸ ਸਮੁੰਦਰ ਦੇ ਵਿੱਚੋਂ ਤੁਸੀਂ ਜਿਹੜਾ ਹੈਗਾ ਇਹ ਗਿਆਨ, ਬ੍ਰਹਮ ਗਿਆਨ ਜਿਹੜਾ ਹੈਗਾ ਇੱਥੋਂ ਪੈਦਾ ਕਰਨਾ ਸੀ। ਕਬੀਰ ਜੀ ਨੂੰ ਕਿਹਾ ਸੀ ਨਾ ਬਈ ਤੁਸੀਂ ਸਾਰੀ ਦਿਹਾੜੀ ਜਿਹੜਾ ਗੁਣਗੁਣਾਉਂਦੇ ਰਹਿੰਦੇ ਹੋ, ਵੀ ਇਹ ਕਿਹੜੇ ਗੀਤ ਗਾਉਂਦੇ ਹੋ ਤੁਸੀਂ? ਤਾਂ ਕਬੀਰ ਜੀ ਦਾ ਜਿਹੜਾ ਸੀਗਾ ਜਵਾਬ ਸੀਗਾ, ਕਹਿੰਦੇ ਲੋਕ ਜਾਣੇ ਇਹ ਗੀਤ ਹੈ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਅਸੀਂ ਬ੍ਰਹਮ ਵਿਚਾਰ ਕਰਨੀ ਸੀ, ਬ੍ਰਹਮ ਵਿਚਾਰ ਅਸੀਂ ਆਪੋ ਆਪਣੀ ਆਪ ਕਰਨੀ ਹੈ, ਕਿਸੇ ਹੋਰ ਬਾਹਰ ਬੈਠੇ ਬ੍ਰਹਮ ਦੀ ਵਿਚਾਰ ਨਹੀਂ ਕੋਈ ਕਰਨੀ। ਬ੍ਰਹਮ ਤੁਹਾਡਾ ਤੁਹਾਡੇ ਨਾਲ ਹੈ, ਤੁਹਾਡੇ ਕੋਲ ਹੈ, ਤੇ ਇਹਦੀ ਵਿਚਾਰ ਕਰਨੀ ਹੈ ਕਿ ਮੇਰੇ ਵਾਲਾ ਬ੍ਰਹਮ ਕੀ ਕਰ ਰਿਹਾ। ਜੇਕਰ ਇਹ ਗੱਲ ਤੁਹਾਨੂੰ ਸਮਝ ਆ ਜਾਏਗੀ ਤਾਂ ਫਿਰ ਤੁਸੀਂ ਜਿਹੜਾ ਆ ਛੱਤੀ ਪ੍ਰਕਾਰ ਦੇ ਭੋਜਨਾਂ ਨੂੰ ਛੱਡ ਕੇ, ਜਿਹੜਾ ਛੱਤੀ ਪ੍ਰਕਾਰ ਦਾ ਭੋਜਨ ਹੈ ਉਹ ਤੁਹਾਡੇ ਸਰੀਰ ਨੂੰ ਤਾਂ ਬਲਵਾਨ ਕਰ ਸਕਦਾ ਹੈ, ਉਹਦੇ ਨਾਲ ਤੁਹਾਡਾ ਸਰੀਰ ਤਾਂ ਤਕੜਾ ਹੋ ਸਕਦਾ ਕਾਜੂ ਬਦਾਮ ਖਾ ਕੇ ਜਾਂ ਹੋਰ ਵੱਖਰੀਆਂ ਵੱਖਰੀਆਂ ਚੀਜ਼ਾਂ ਖਾ ਪੀ ਕੇ, ਪਰ ਤੁਹਾਡਾ ਮਨ ਜਿਹੜਾ ਹੈਗਾ ਉਹ ਨਹੀਂ ਬਲਵਾਨ ਹੋ ਸਕਦਾ। ਉਹ ਮਨ ਤੁਹਾਡਾ ਡਿੱਗੇਗਾ ਹੀ ਡਿੱਗੇਗਾ, ਕਿਉਂਕਿ ਮਨ ਦੇ ਅੰਦਰ ਹਰ ਵੇਲੇ ਜਿਹੜੀ ਹੈਗੀ ਆ ਉਹੀ ਲਾਲਸਾ ਲੱਗੀ ਰਹਿਣੀ ਆ ਕਿ ਮੈਂ ਆਹ ਇਕੱਠਾ ਕਰ ਲਵਾਂ, ਮੈਂ ਉਹ ਇਕੱਠਾ ਕਰ ਲਵਾਂ। ਇਹ ਜਿਹੜਾ ਹੈਗਾ ਇਹ ਮਨ ਨੂੰ ਜਿੰਨੀ ਦੇਰ ਤੱਕ ਤੁਸੀਂ ਇਹ ਲੰਗਰ ਨਹੀਂ ਛਕਾਉਂਦੇ, ਲੰਗਰ ਛਕਾਉਣਾ ਮਨ ਨੂੰ, ਲੰਗਰ ਜਿਹੜਾ ਛਕਣਾ ਮਨ ਨੇ ਛਕਣਾ। ਲੰਗਰ ਚੱਲੇ ਗੁਰ ਸ਼ਬਦ ਫਿਰ ਤੋਟ ਨਾ ਆਵੈ ਖੱਟੀਐ। ਆ ਜਿਹੜੇ ਸਾਡੇ ਅਸੀਂ ਬਾਹਰ ਕੜਾਹਿਆਂ ਦੇ ਵਿੱਚ ਲੰਗਰ ਬਣਾਉਂਦੇ ਆ ਨਾ, ਇਹ ਤਾਂ ਸਵੇਰੇ ਬਣਾ ਲਓ, ਸ਼ਾਮ ਨੂੰ ਖਤਮ ਹੋ ਜਾਂਦਾ। ਪਰ ਇਹ ਜਿਹੜਾ ਸ਼ਬਦ ਦਾ ਲੰਗਰ ਹੈ, ਉਪਦੇਸ਼ ਦਾ ਲੰਗਰ ਹੈ, ਇਹ ਸਾਡੇ ਕੋਲ ਪਿਆ। ਗੁਰਬਾਣੀ ਨਾਲ ਤੁਸੀਂ ਲੰਗਰ ਛਕਣ ਲੱਗ ਜਾਓ, ਕਈ ਜਨਮ ਲੰਘ ਜਾਣਗੇ ਤੁਹਾਨੂੰ, ਤੁਸੀਂ ਪੂਰਾ ਗੁਰਬਾਣੀ ਦਾ ਗਿਆਨ ਜਿਹੜਾ ਹੈਗਾ ਉਹ ਤੁਸੀਂ ਛਕ ਹੀ ਨਹੀਂ ਸਕਦੇ ਹੈਗੇ। ਠੀਕ ਆ, ਭਾਵੇਂ ਅਸੀਂ ਸੁਖਮਨੀ ਸਾਹਿਬ ਘੰਟੇ ਦੇ ਵਿੱਚ, ਦੋ ਘੰਟੇ ਦੇ ਵਿੱਚ ਕਰਕੇ ਅਸੀਂ ਇੱਕ ਪਾਸੇ ਪੜ੍ਹ ਕੇ ਪਰੇ ਹੋ ਜਾਂਦੇ ਹਾਂ, ਪਰ ਜੇਕਰ ਸੁਖਮਨੀ ਸਾਹਿਬ ਨੂੰ ਸਹੀ ਮਾਇਨਿਆਂ ਦੇ ਵਿੱਚ ਤੁਸੀਂ ਪੜ੍ਹਨਾ ਹੋਵੇ, ਜੇ ਉਹਨੂੰ ਸਮਝਣਾ ਹੋਵੇ, ਤਾਂ ਮੈਂ ਕਹਿੰਦਾ ਵੀ ਜੇ ਪੰਜਾਹ ਕੁ ਸਾਲ ਦੀ ਉਮਰ ਵੀ ਸਾਨੂੰ ਮਿਲ ਜਾਵੇ ਨਾ, ਪੰਜਾਹ ਸਾਲਾਂ ਦੇ ਵਿੱਚ ਵੀ ਅਸੀਂ ਸੁਖਮਨੀ ਸਾਹਿਬ ਇੱਕ ਵਾਰੀ ਪੜ੍ਹ ਲਈਏ, ਇੱਕ ਵਾਰੀ ਸੁਖਮਨੀ ਸਾਹਿਬ ਪੂਰਾ ਅਸੀਂ ਸਮਝ ਲਈਏ, ਜੇ ਪੰਜਾਹ ਕੁ ਸਾਲ ਦਾ ਸਮਾਂ ਵੀ ਅਸੀਂ ਲਾ ਕੇ ਇਹਨੂੰ ਪੂਰਾ ਕਰ ਲਈਏ, ਤਾਂ ਮੈਂ ਸਮਝਦਾ ਵੀ ਸਾਡਾ ਜਿਹੜਾ ਹੈ ਸਾਰਾ ਕੀਤਾ ਹੋਇਆ ਸਾਰਥਕ ਹੋ ਸਕਦਾ। ਇਹ ਸਾਡਾ ਜਨਮ ਜਿਹੜਾ ਹੈਗਾ ਸਾਨੂੰ ਮਿਲਿਆ, ਇਸ ਦੇ ਨਾਲ ਸਾਡਾ ਇਹ ਕਾਰਜ ਜਿਹੜਾ ਹੈਗਾ ਉਹ ਪੂਰਾ ਹੋ ਸਕਦਾ। ਤੇ ਬਦਕਿਸਮਤੀ ਦੇ ਨਾਲ ਅਸੀਂ ਤਾਂ ਜੇ ਸਵੇਰੇ ਨਿਤਨੇਮ ਕਰਦੇ ਹਾਂ, ਉਹ ਵੀ ਅਸੀਂ ਤਕਰੀਬਨ ਅੱਧਾ ਪੌਣਾ ਘੰਟੇ ਦੇ ਵਿੱਚ ਸਮਾਪਤੀ ਕਰ ਦਿੰਦੇ ਹਾਂ। ਸੁਖਮਨੀ ਸਾਹਿਬ ਸਾਡੇ ਰੋਜ਼ ਗੁਰਦੁਆਰਿਆਂ ਦੇ ਅੰਦਰ ਜਾਂ ਸਾਡੀਆਂ ਬੀਬੀਆਂ ਭੈਣਾਂ ਹਫ਼ਤਾਵਾਰੀ ਗੁਰਦੁਆਰਿਆਂ ਦੇ ਵਿੱਚ ਕਰਦੀਆਂ ਨੇ, ਉਹ ਘੰਟੇ ਡੇਢ ਘੰਟੇ ਦੇ ਵਿੱਚ ਕਰਕੇ ਪੂਰਾ ਹੋ ਜਾਂ ਪਰੇ ਹੋ ਜਾਂਦੀਆਂ ਨੇ। ਪਰ ਅਸਲ ਦੇ ਵਿੱਚ ਜਿਹੜਾ ਸੁਖਮਨੀ ਸਾਹਿਬ ਨੂੰ ਸਮਝਣ ਦਾ ਕੰਮ ਕਰਨਾ ਸੀਗਾ, ਸੁਖਮਨੀ ਸਾਹਿਬ ਇੱਕ ਲੰਗਰ ਸੀ, ਸੁਖਮਨੀ ਸਾਹਿਬ ਇੱਕ ਲੰਗਰ ਸੀ, ਉਹ ਲੰਗਰ ਅਸੀਂ ਛਕਿਆ ਨਹੀਂ ਹੈਗਾ। ਉਹ ਸੁਖਮਨੀ ਸਾਹਿਬ ਦਾ ਜਿਹੜਾ ਲੰਗਰ ਸੀ ਨਾ, ਉਹ ਨਹੀਂ ਅਸੀਂ ਛਕਿਆ ਹੈਗਾ। ਅੱਜ ਤਾਂ ਸਿਰਫ ਰੋਟੀਆਂ ਪਾਣੀਆਂ ਵਾਲੇ ਪਾਸੇ ਹੀ ਰਹਿ ਗਏ ਭਟਕਦੇ। ਤੇ ਇਸੇ ਕਰਕੇ ਅੱਜ ਸਾਡੀ ਜਿਹੜੀ ਸਾਰਾ ਸਮੁੱਚਾ ਸਾਡਾ ਹੈਗਾ ਧਾਰਮਿਕ ਤਾਂ ਸਿਸਟਮ ਸਾਰਾ ਸਾਰਾ ਵਿਗੜਿਆ ਪਿਆ। ਅਸੀਂ ਕਹਿੰਦੇ ਜੀ ਸਿੱਖੀ ਕਿੱਥੇ ਗਈ, ਸਿੱਖੀ ਕਿੱਥੇ ਗਈ। ਉਹ ਸਿੱਖੀ ਕਿੱਥੇ ਗਈ ਭਾਈ? ਸਿੱਖੀ ਸਿੱਖੀ ਤੁਹਾਡੇ ਕੋਲ ਹੈ, ਸਿੱਖੀ ਕਿਤੇ ਜਾਣ ਵਾਲੀ ਚੀਜ਼ ਥੋੜ੍ਹੀ ਹੈ। ਅਸੀਂ ਸਿੱਖੀ ਨੂੰ ਫੜਿਆ ਹੀ ਨਹੀਂ ਹੈ, ਸਿੱਖੀ ਨੂੰ ਅਸੀਂ ਸਮਝਿਆ ਹੀ ਨਹੀਂ ਹੈ। ਸਿੱਖੀ ਮੈਂ ਕਹਿੰਦਾ ਵੀ ਜੇ ਸਿੱਖੀ ਵੀ ਇੱਕ ਲੰਗਰ ਹੀ ਸੀਗਾ, ਉਹ ਅਸੀਂ ਫੜਿਆ ਹੀ ਨਹੀਂ, ਛਕਿਆ ਹੀ ਨਹੀਂ, ਉਹ ਲੰਗਰ ਅਸੀਂ ਛਕਿਆ ਨਹੀਂ ਹੈਗਾ। ਤੇ ਇਸ ਕਰਕੇ ਸਿੱਖੀ ਨੂੰ ਅਸੀਂ ਲੰਗਰ ਦੇ ਰੂਪ ਦੇ ਵਿੱਚ ਵਰਤਾਇਆ ਹੀ ਨਹੀਂ ਹੈਗਾ। ਤੇ ਇਸ ਬਾਣੀ ਨੂੰ ਅਸੀਂ ਲੰਗਰ ਰੂਪ ਦੇ ਵਿੱਚ ਸਮਝ ਕੇ ਇਹਨੂੰ, ਇਸ ਲੰਗਰ ਨੂੰ ਮੰਨ ਕੇ ਅਸੀਂ ਇਹਨੂੰ ਅਪਣਾਇਆ ਹੀ ਨਹੀਂ ਹੈਗਾ, ਇਹਨੂੰ ਸਮਝਿਆ ਨਹੀਂ ਹੈਗਾ। ਜਿੰਨੀ ਦੇਰ ਤੱਕ ਅਸੀਂ ਇਹਨੂੰ ਸਮਝਿਆ ਨਹੀਂ ਹੈਗਾ ਤਾਂ ਫਿਰ ਸਾਡਾ ਇਹੋ ਜਿਹਾ ਹਾਲ ਹੋਣਾ ਜਿਹਾ ਜਿਹਾ ਹੁਣ ਹੋਈ ਫਿਰਦਾ। ਤੇ ਇਸ ਕਰਕੇ ਅੱਜ ਮੈਂ ਫਿਰ ਦੁਬਾਰਾ ਇਸ ਗੱਲ ਦੇ ਉੱਤੇ ਮੈਂ ਆ ਜਾਵਾਂ ਵੀ ਜਦੋਂ ਅਸੀਂ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ, ਜਿਹੜੇ ਸਾਰੇ ਸੰਸਾਰ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਦਾ ਉਹ ਜਜ਼ਬਾ ਰੱਖਦੇ ਨੇ ਤੇ ਇਹ ਤਿਆਗ ਦਾ ਜਜ਼ਬਾ ਉਹ ਰੱਖਦੇ ਨੇ, ਤੇ ਉਹਨਾਂ ਦੇ ਅੱਜ ਇਸ ਪ੍ਰਕਾਸ਼ ਦਿਹਾੜੇ ਦੇ ਉੱਤੇ ਜੇਕਰ ਅਸੀਂ ਇਹ ਸਾਰੀਆਂ ਗੱਲਾਂ ਨੂੰ ਮੰਨ ਲਈਏ ਤਾਂ ਸਾਰੇ ਸੰਸਾਰ ਦੇ ਅੰਦਰ, ਸਾਡੇ ਪਰਿਵਾਰਾਂ ਦੇ ਅੰਦਰ, ਸਾਰੇ ਵਿਸ਼ਵ ਦੇ ਅੰਦਰ ਇਹ ਜਿਹੜੀ ਸ਼ਾਂਤੀ ਹੋ ਜਾਂ ਹੋ ਸਕਦੀ ਹੈ। ਵਿਸ਼ਵ ਸ਼ਾਂਤੀ, ਵਿਸ਼ਵ ਸ਼ਾਂਤੀ ਦਾ ਰੌਲਾ ਬਹੁਤ ਪੈ ਰਿਹਾ। ਜੇ ਵਿਸ਼ਵ ਸ਼ਾਂਤੀ ਚਾਹੁੰਦੇ ਹੋ ਤਾਂ ਇਹ ਦਸਮ ਪਾਤਸ਼ਾਹ ਦੀ ਜਿਹੜੀ ਸਾਡਾ ਉਹਨਾਂ ਨੇ ਸਾਨੂੰ ਇਹ ਸਿਧਾਂਤ ਬਖਸ਼ਿਸ਼ ਕੀਤਾ ਹੋਇਆ ਹੈਗਾ, ਜਿਹੜਾ ਉਹਨਾਂ ਨੇ ਸਾਨੂੰ ਇਹ ਸਾਰਾ ਸਮਝਾਇਆ ਹੋਇਆ ਹੈਗਾ, ਤਾਂ ਇਹਨੂੰ ਅਸੀਂ ਜਿੰਨੀ ਦੇਰ ਤੱਕ ਇਸ ਗੱਲ ਨੂੰ ਮੰਨ ਕੇ ਨਹੀਂ ਚੱਲਦੇ ਨਾ, ਤੇ ਉਨੀ ਦੇਰ ਤੱਕ ਸਾਡਾ ਇਹ ਜਿਹੜੇ ਪੁਰਬ ਨੇ ਨਾ, ਉਹਨਾਂ ਦਾ ਕੋਈ ਮੇਰੀ ਸਮਝ ਦੇ ਵਿੱਚ ਤਾਂ ਕੋਈ ਫਾਇਦਾ ਹੈ ਨਹੀਂ। ਠੀਕ ਹੈ, ਅਸੀਂ ਅਖੰਡ ਪਾਠ ਕਰਾ ਲਏ, ਸਹਿਜ ਪਾਠ ਕਰ ਲਏ, ਕੋਈ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਕੋਈ ਹੋਰ ਇਹ ਜਿਹੇ ਰੋਟੀਆਂ ਪਾਣੀਆਂ ਦਾ ਇੰਤਜ਼ਾਮ ਕਰ ਲਿਆ, ਇਹ ਕੁਛ ਤਾਂ ਹੋ ਸਕਦਾ, ਪਰ ਜਿਹੜਾ ਅਸਲੀ ਕੰਮ ਸੀਗਾ ਉਹ ਸਾਡਾ ਅਜੇ ਪੈਂਡਿੰਗ ਪਿਆ। ਤੇ ਜੇਕਰ ਅਸੀਂ ਸਾਰੇ ਇਸ ਸੋਚ ਨੂੰ ਲੈ ਕੇ ਚੱਲੀਏ ਤਾਂ ਸਾਡਾ ਉਹ ਵੀ ਸਾਰਾ ਪ੍ਰੋਗਰਾਮ ਹੈ ਸਾਰਥਕ ਹੋ ਸਕਦਾ ਹੈ। ਸੋ ਦਸਮ ਪਾਤਸ਼ਾਹ ਜੀ ਦੀ ਜਿਹੜੀ ਵਿਚਾਰਧਾਰਾ ਹੈ ਜਾਂ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਮਤਲਬ ਉਹਨਾਂ ਨੇ ਸਾਡੇ ਸਾਹਮਣੇ ਉਹਨਾਂ ਦਾ ਇਤਿਹਾਸ, ਉਹਨਾਂ ਦੀ ਬਾਣੀ ਸਾਡੇ ਸਾਹਮਣੇ ਪਈ ਹੈ। ਪਰ ਜੇਕਰ ਉਹਨੂੰ ਅਸੀਂ ਪੂਰਾ ਤਾਂ ਗੱਲ ਅਸੀਂ ਕਰ ਨਹੀਂ ਸਕਦੇ, ਸਾਡੀ ਸਮਰੱਥਾ ਹੀ ਨਹੀਂ ਹੈ ਨਹੀਂ। ਪਰ ਜਿੰਨੀ ਕੁ ਵੀ ਅਸੀਂ ਇਹ ਗੱਲ ਕੀਤੀ ਹੈ ਤੇ ਇਹਦੇ ਵਿੱਚੋਂ ਜੇ ਕੁਛ ਆਪਾਂ ਸਮਝ ਲਈਏ ਤੇ ਸਮਝ ਕੇ ਅਸੀਂ ਉਹਨੂੰ ਮੰਨ ਕੇ ਸੰਸਾਰ ਦੇ ਵਿੱਚ ਇਸ ਨੂੰ ਵੰਡਣ ਦਾ ਅਸੀਂ ਯਤਨ ਉਪਰਾਲਾ ਕਰੀਏ, ਤਾਂ ਸ਼ਾਇਦ ਹੋ ਸਕਦਾ ਵੀ ਸਾਡੇ ਇਹ ਮਨਾਏ ਹੋਏ ਗੁਰਪੁਰਬ ਜਿਹੜੇ ਨੇ ਉਹ ਸਾਡੇ ਸਾਰਥਕ ਹੋ ਸਕਦੇ ਨੇ। ਨਹੀਂ ਤਾਂ ਅਸੀਂ ਆਹ ਤਰੀਕਾਂ ਦੇ ਵਿੱਚ ਹੀ ਉਲਝੇ ਫਿਰਦੇ ਹਾਂ। ਕੋਈ ਕਹਿੰਦਾ ਜੀ ਸਤਾਈ ਨੂੰ ਮਨਾ ਲਿਆ ਜੀ, ਕੋਈ ਕਹਿੰਦਾ ਪੰਜ ਨੂੰ ਮਨਾਉਣਾ ਜੀ, ਤੇ ਇਹ ਤਰੀਕਾਂ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਦੋਂ ਵੀ ਤੁਹਾਨੂੰ ਕਿਤੇ, ਮੈਂ ਤਾਂ ਇਹ ਕਹਿੰਦਾ ਵੀ ਇਹ ਤਾਂ ਤੁਸੀਂ ਆਹ ਪੋਹ ਦੀ ਪੋਹ ਦੀ ਸੱਤਿਓਂ ਦੀ ਗੱਲ ਕਰਦੇ ਹੋ, ਮੈਂ ਤਾਂ ਕਹਿੰਦਾ ਜੇਠ ਦੀ ਸੱਤਿਓਂ ਨੂੰ ਵੀ ਮਿਲਾ ਲਓ ਤੁਸੀਂ, ਤਾਂ ਵੀ ਸਾਰਥਕ ਹੈ ਤੁਹਾਡਾ। ਜੇਕਰ ਅਸੀਂ ਇਹ ਪੋਹ ਸੁਦੀ ਸੱਤਿਆਂ ਦੇ ਚੱਕਰ ਦੇ ਵਿੱਚ ਹੀ ਰਹੇ ਨਾ ਵੀ ਤਰੀਕ ਫਲਾਣੀ ਢਿਮਕੀ, ਇਹਨਾਂ ਚੱਕਰਾਂ ਨੂੰ ਛੱਡੋ, ਇਹ ਤਰੀਕਾਂ ਨੂੰ ਛੱਡੋ, ਸਿਰਫ ਤੁਸੀਂ ਗੱਲ ਇਹ ਕਰੋ ਜਦ ਮਰਜ਼ੀ ਮਨਾ ਲਿਓ ਗੁਰਪੁਰਬ। ਜੇਕਰ ਤੁਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਅਡਾਪਟ ਕਰਦੇ, ਉਹਨਾਂ ਦੀ ਵਿਚਾਰਧਾਰਾ ਨੂੰ ਮੰਨ ਕੇ ਨਹੀਂ ਚੱਲਦੇ, ਤਾਂ ਤੁਹਾਡਾ ਚਾਹੇ ਜਿਹੜੀ ਮਰਜ਼ੀ ਤਰੀਕ ਨੂੰ ਮਨਾ ਲਿਓ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦਾ ਵੀ ਇਹੀ ਚੱਕਰ ਪਈ ਜਾ ਰਿਹਾ। ਕੋਈ ਕਹਿੰਦਾ ਜੀ ਉਹਨਾਂ ਦਾ ਵਿਸਾਖ ਦਾ ਜਨਮ ਹੈ ਜੀ, ਕਦੀ ਉਹਨਾਂ ਦਾ ਕਹਿੰਦਾ ਜੀ ਕੱਤਕ ਦਾ ਜਨਮ ਹੈ ਜੀ। ਉਹ ਮੈਂ ਕਹਿੰਦਾ ਭਾਈ ਜਿਹੜਾ ਮਰਜ਼ੀ ਮਨਾ ਲਓ, ਚਾਹੇ ਕੱਤਕ ਦਾ ਮਨਾ ਲਓ, ਚਾਹੇ ਵਿਸਾਖ ਦਾ ਮਨਾ ਲਓ। ਸਾਡੇ ਕਈ ਵਿਦਵਾਨਾਂ ਨੇ ਤੇ ਕਿਤਾਬਾਂ ਲਿਖ ਦਿੱਤੀਆਂ ਵੀ ਨਹੀਂ ਜੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਜਿਹੜਾ ਹੈਗਾ ਜੀ ਉਹ ਵਿਸਾਖ ਦੇ ਵਿੱਚ ਮਨਾਓ, ਕੋਈ ਕਹਿੰਦਾ ਜੀ ਕੱਤਕ, ਜਿਹੜੇ ਦਿਨ ਮਰਜ਼ੀ ਮਨਾ ਲਓ ਭਾਈ, ਕੱਤਕ ਮਨਾ ਲਓ ਚਾਹੇ ਵਿਸਾਖ 'ਚ ਮਨਾ ਲਓ, ਜਦ ਮਰਜ਼ੀ ਮਨਾ ਲਿਓ, ਜਦ ਅਸੀਂ ਉਹਦੀ ਗੱਲ ਤਾਂ ਮੰਨਣੀ ਨਹੀਂ ਹੈਗੀ। ਜਿਹੜਾ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ ਸੀਗਾ ਵੀ ਓਂਕਾਰ ਜਿਹੜਾ ਹੈ ਇੱਕ ਹੈ, ਉਹ ਤਾਂ ਅਸੀਂ ਮੰਨਣਾ ਨਹੀਂ ਹੈਗਾ। ਸਾਡਾ ਤਾਂ ਕੋਈ ਕਿਤੇ ਮੱਥਾ ਟੇਕਦਾ ਫਿਰਦਾ, ਕੋਈ ਕਿਤੇ ਮੱਥਾ ਟੇਕਦਾ ਫਿਰਦਾ, ਕੋਈ ਕਿਤੇ ਰੁਮਾਲਾ ਚੜ੍ਹਾਈ ਫਿਰਦਾ, ਕੋਈ ਕਿਤੇ ਚਾਦਰ ਚੜ੍ਹਾਈ ਫਿਰਦਾ, ਤੇ ਇਹ ਤਾਂ ਅਸੀਂ ਮਤਲਬ ਕਿ ਇਸੇ ਚੱਕਰ ਦੇ ਵਿੱਚ ਉਲਝੇ ਫਿਰਦੇ ਹਾਂ। ਕਿਸੇ ਨੇ ਕੋਈ ਦੁੱਧ ਦਾ ਲੰਗਰ ਲਾ ਲਿਆ, ਕਿਸੇ ਨੇ ਚਾਹ ਦਾ ਲੰਗਰ ਲਾ ਲਿਆ, ਕਿਸੇ ਨੇ ਹੋਰ ਲਾ ਲਿਆ। ਉਹ ਵੀਰੋ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਜਿਹੜੀ ਮਰਜ਼ੀ ਤਰੀਕ ਨੂੰ ਮੰਨ ਲਓ, ਗੱਲ ਤੁਹਾਡੀ ਮੁੱਕਣੀ ਹੈ ਇੱਥੇ ਉਪਦੇਸ਼ ਦੇ ਉੱਤੇ ਆ ਕੇ।
ਜਦੋਂ ਤੁਸੀਂ ਉਹਨਾਂ ਦੇ ਬਖਸ਼ੇ ਸ਼ਬਦ ਨੂੰ, ਉਹਨਾਂ ਦੇ ਬਖਸ਼ੇ ਉਪਦੇਸ਼ ਨੂੰ ਨਹੀਂ ਮੰਨਦੇ, ਤਾਂ ਤੁਸੀਂ ਜਿਹੜੀ ਮਰਜ਼ੀ ਤਰੀਕ ਨੂੰ ਮੰਗਾ ਮਨਾਈ ਜਾਓ, ਜਿੰਨਾ ਮਰਜ਼ੀ ਜੋ ਅਡੰਬਰ ਮਰਜ਼ੀ ਕਰ ਲਿਓ, ਕੱਖ ਪੱਲੇ ਨਹੀਂ ਪੈਣਾ ਤੁਹਾਡੇ, ਕੱਖ ਪੱਲੇ ਨਹੀਂ ਪੈਣਾ ਤੁਹਾਡੇ। ਉਹ ਦਸਮ ਪਾਤਸ਼ਾਹ ਦਾ ਤੁਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਦੀ ਐਡੀਆਂ ਵੱਡੀਆਂ ਉਹਨਾਂ ਦੀਆਂ ਕੁਰਬਾਨੀਆਂ ਨੇ, ਤੇ ਉਹਨਾਂ ਦੀਆਂ ਕੁਰਬਾਨੀਆਂ ਦਾ ਅਸੀਂ ਮੁੱਲ ਤਾਂ ਹੀ ਤਾਰ ਸਕਦੇ ਹਾਂ ਜੇਕਰ ਅਸੀਂ ਉਹਨਾਂ ਦੇ ਉਪਦੇਸ਼ ਨੂੰ ਮੰਨ ਲਈਏ, ਮੰਨ ਕੇ ਅਸੀਂ ਪੂਰੇ ਸੰਸਾਰ ਦੇ ਵਿੱਚ ਉਹਨਾਂ ਦੇ ਉਪਦੇਸ਼ ਨੂੰ ਵੰਡ ਦਈਏ। ਇਹ ਤਾਂ ਹੀ ਸਾਡੇ ਗੁਰਪੁਰਬ ਜਿਹੜੇ ਨੇ ਮਨਾਏ ਹੋਏ ਨੇ ਸਾਰਥਕ ਨੇ। ਸੋ ਸ਼ਾਇਦ ਗੱਲ ਲੰਬੀ ਹੋ ਗਈ ਹੋਵੇ, ਪਰ ਲੰਬੀ ਕਿੰਨੀ ਜਿੰਨੀ ਮੈਂ ਇਹ ਤਾਂ ਜਿੰਨਾ ਮਰਜ਼ੀ ਚਾਹੇ ਬਹੁਤ ਸਾਰੀ ਉਮਰ ਵੀ ਇਸ ਨੂੰ ਗੱਲ ਨੂੰ ਬੋਲੀ ਜਾਈਏ ਤਾਂ ਵੀ ਇਹ ਗੱਲ ਜਿਹੜੀ ਹੈ ਨਾ ਗੁਰੂ ਦਸਮ ਪਾਤਸ਼ਾਹ ਦੀ ਜਿਹੜੀ ਵਡਿਆਈ ਹੈ ਉਹ ਅਸੀਂ ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਪਰ ਟੂਕ ਮਾਤਰ ਜਿੰਨੀ ਕੁ ਵੀ ਗੁਰੂ ਪਾਤਸ਼ਾਹ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਹ ਸੋਝੀ ਬਖਸ਼ੀ ਸੀਗੀ, ਉਹਦੇ ਅਨੁਸਾਰ ਅਸੀਂ ਤੁਹਾਡੇ ਨਾਲ ਇਹ ਗੱਲ ਕੀਤੀ ਹੈ। ਤੇ ਇਹਦੇ ਵਿੱਚ ਉਹ ਫਿਰ ਮੈਂ ਇਹੀ ਗੱਲ ਕਹਿਣਾ ਵੀ ਭਾਈ ਇਹਦੇ 'ਚ ਜੇ ਸਾਨੂੰ ਕੋਈ ਗੱਲ ਚੰਗੀ ਲੱਗੇ ਤਾਂ ਇਹਨੂੰ ਅਸੀਂ ਮੰਨ ਕੇ ਆਪ ਅੱਗੇ ਲੋਕਾਂ ਦੇ ਵਿੱਚ, ਪਹਿਲਾਂ ਤਾਂ ਤੁਹਾਡੇ ਆਪਣੇ ਮੰਨਣ ਦੀ ਗੱਲ ਹੈ, ਜੇਕਰ ਤੁਸੀਂ ਆਪ ਮੰਨ ਲਈ ਤਾਂ ਦੂਸਰੇ ਲੋਕਾਂ ਦੇ ਵਿੱਚ ਤੁਸੀਂ ਇਹ ਗੱਲ ਨੂੰ ਜ਼ਰੂਰ ਵੰਡੋਗੇ। ਪਰ ਪ੍ਰੋਬਲਮ ਤਾਂ ਇੱਥੇ ਹੀ ਹੈ, ਸਮੱਸਿਆ ਤਾਂ ਇੱਥੇ ਹੀ ਖੜ੍ਹੀ ਹੈ ਕਿ ਅਸੀਂ ਆਪ ਖੁਦ ਮੰਨਣ ਨੂੰ ਹੀ ਤਿਆਰ ਨਹੀਂ ਹੈਗੇ, ਮੰਨਣ ਨੂੰ ਤਿਆਰ ਨਹੀਂ। ਅਸੀਂ ਆਪਣੀਆਂ ਚੌਧਰਾਂ ਦੇ ਪਿੱਛੇ ਹੀ ਫਿਰਦੇ ਹਾਂ, ਉਹਦੇ ਪਿੱਛੇ ਅਸੀਂ ਸਾਰਾ ਕੁਝ ਕਰਦੇ ਫਿਰਦੇ ਹਾਂ। ਸੋ ਅਖੀਰ ਦੇ ਵਿੱਚ ਇਹੀ ਬੇਨਤੀ ਹੈ, ਉਹਨਾਂ ਦੇ ਪੁਰਬ ਦੀ ਇਹੀ ਸਾਡੀ ਵਧਾਈ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਇੰਨੀ ਕੁ ਸਮੱਤ ਬਖਸ਼ਿਸ਼ ਕਰਿਓ ਕਿ ਅਸੀਂ ਆਪ ਜੀ ਦੀ ਜਿਹੜੀ ਵਡਿਆਈ ਹੈ ਉਹ ਅਸੀਂ ਆਪ ਥੋੜ੍ਹੀ ਜਿਹੀ ਸਮਝ ਲਈਏ ਤੇ ਉਹ ਸਮਝ ਕੇ ਅਸੀਂ ਇਹਨੂੰ ਸੰਸਾਰ ਦੇ ਵਿੱਚ ਵੰਡੀਏ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।